ਸਪੋਜ਼ ਕਰੋ ਰੋਡ ਤੇ ਕੋਈ ਐਕਸੀਡੈਂਟ ਹੁੰਦਾ ਜੀ, ਸਾਡੀ ਟੀਮ ਪਹੁੰਚਦੀ ਹੈ, ਉਹਦੇ ਹੈੱਡ ਇੰਜਰੀ ਹੈ ਜੀ, ਉਹਨੂੰ ਅਸੀਂ ਚੱਕ ਕੇ ਲੈ ਕੇ ਆਉਂਦੇ ਹਾਂ, ਤਾਂ ਉਹਨੂੰ ਅਸੀਂ ਚੱਕ ਧਰ ਦੇ ਵਿੱਚ ਅੱਠ ਵਾਰ ਸ਼ਿਫਟ ਕਰ ਲੈਂਦੇ ਹਾਂ ਜੀ, ਪੌਣੇ ਘੰਟੇ 'ਚ ਜੀ, ਸਵਾ ਘੰਟੇ 'ਚ ਜੀ, ਠੀਕ ਹੈ ਜੀ।
ਹੂੰ, ਹੂੰ। ਹੂੰ।
ਉਹਨੂੰ ਸ਼ਿਫਟ ਕਰਨ ਦੇ ਨਾਲ ਜੇ ਪੇਸ਼ੈਂਟ ਨੇ ਬਚਣਾ ਵੀ ਹੁੰਦਾ ਤਾਂ ਅਸੀਂ, ਸਾਡਾ ਸਮਾਜ ਤੇ ਸਾਡੇ ਡਾਕਟਰ ਤੇ ਸਾਡੀ ਸਰਕਾਰ ਮਿਲ ਕੇ ਉਹ ਬੰਦੇ ਨੂੰ ਅਸੀਂ ਖਤਮ ਕਰ ਰਹੇ ਹਾਂ ਜੀ। ਸਾਡੀ ਕੋਈ ਪੇਸ਼ ਨਹੀਂ ਚੱਲਦੀ ਜੀ ਉਸ ਜਗ੍ਹਾ ਤੇ ਜੀ। ਮੰਨ ਲਓ ਅਸੀਂ ਐਕਸੀਡੈਂਟ ਰੋਡ ਤੋਂ ਚੱਕਿਆ ਜੀ, ਉਹਨੂੰ ਸਟ੍ਰੈਚਰ ਤੇ ਸਿਵਲ ਹਸਪੀਟਲ ਲੈ ਕੇ ਗਏ, ਲਾਇਆ, ਦੂਜੀ ਵਾਰ ਸਟ੍ਰੈਚਰ ਤੇ ਹੋ ਗਿਆ, ਤੀਜੀ ਵਾਰ ਅਸੀਂ ਅੰਦਰ ਲੈ ਕੇ ਗਏ। ਉੱਥੇ ਹਸਪਤਾਲ ਦੇ ਵਿੱਚ ਇਹ ਨਹੀਂ ਪਤਾ ਵੀ ਡਿਊਟੀ ਕਿਹੜੇ ਡਾਕਟਰ ਦੀ ਲਾਈ ਹੋਵੇ, ਐ ਨਹੀਂ ਪਤਾ ਈਐਨਟੀ ਦੀ ਲਾਈ ਹੋਵੇ, ਕਿਉਂ ਨਿਊਰੋ ਸਰਜਨ ਤਾਂ ਹਸਪਤਾਲਾਂ ਦੇ ਵਿੱਚ ਹੈ ਨਹੀਂ ਤੇ ਸੀਟੀ ਸਕੈਨਾਂ ਵੀ ਸਿਵਲ ਹਸਪਤਾਲਾਂ ਦੇ ਵਿੱਚ ਹੈ ਨਹੀਂ।
ਹੂੰ। ਹੂੰ, ਹੂੰ।
ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਤੇ ਕਮੀ ਹੈ ਜੀ।
ਹੂੰ। ਬਿਲਕੁਲ।
ਉਹ ਜਦੋਂ ਡਾਕਟਰ ਉੱਥੇ ਐਮਰਜੈਂਸੀ ਵਾਲਾ ਦੇਖਦਾ ਵੀ ਇਹਦੇ ਸੱਟ ਜ਼ਿਆਦਾ ਹੈ, ਉਹ ਕਹਿੰਦਾ ਜੀ ਜਾਂ ਤਾਂ ਇਹਨੂੰ ਰੈਫਰ ਕਰਾਂਗੇ ਜਾਂ ਫਿਰ ਇੱਥੇ ਕੋਈ ਪ੍ਰਾਈਵੇਟ ਹੋਣਾ, ਤੁਸੀਂ ਸੀਟੀ ਸਕੈਨ ਕਰਾ ਲਿਆਓ।
ਹੂੰ, ਹੂੰ।
ਤਿੰਨ ਵਾਰੀ ਤਾਂ ਉਹਦੀ ਅਸੀਂ ਚੱਕ ਧਰ ਕਰ ਲਈ ਜੀ, ਚੌਥੀ ਵਾਰ ਸੀਟੀ ਸਕੈਨ ਲਈ ਅਸੀਂ ਗੱਡੀ 'ਚ ਪਾ ਕੇ ਜਦੋਂ ਅਸੀਂ ਪ੍ਰਾਈਵੇਟ ਹਸਪੀਟਲ ਦੇ ਵਿੱਚ ਜਾਂਦੇ ਹਾਂ ਤਾਂ ਪੰਜਵੀਂ ਵਾਰ ਉੱਥੇ ਲਾਉਂਦੇ ਹਾਂ ਜੀ।
ਹੂੰ, ਹੂੰ।
ਉੱਥੇ ਉਹਨੂੰ ਲਾ ਕੇ ਰੇਹੜੀ ਤੇ ਪਾ ਕੇ ਛੇਵੀਂ ਵਾਰ ਉਹ ਸੀਟੀ ਸਕੈਨ ਵਾਲੀ ਮਸ਼ੀਨ 'ਚ ਜਾਂਦਾ ਜੀ। ਉਹਦੀ ਸਕੈਨ ਹੁੰਦੀ ਹੈ ਤੇ ਡਾਕਟਰ ਸਾਹਿਬ ਕਹਿ ਦਿੰਦੇ ਆ ਵੀ ਇਹਨੂੰ ਰਿਪੋਰਟ ਨੂੰ ਲੱਗੂਗਾ ਪੌਣਾ ਘੰਟਾ ਜੀ।
ਹੂੰ। ਹੂੰ, ਹੂੰ।
ਸੱਤਵੀਂ ਵਾਰ ਅਸੀਂ ਫੇਰ ਉਹਨੂੰ ਰੇਹੜੀ ਤੇ ਪਾ ਕੇ ਉਸੇ ਹਸਪਤਾਲ ਦੇ ਬਾਹਰ, ਜਾਣੀ ਕਿ ਸੀਟੀ ਸਕੈਨ ਵਾਲੇ ਕਮਰੇ ਚੋਂ ਬਾਹਰ ਆ ਜਾਂਦੇ ਹਾਂ।
ਹੂੰ, ਹੂੰ।
ਉਹ ਕਹਿੰਦਾ ਜਾਂ ਤਾਂ ਇੱਥੇ ਖੜ੍ਹ ਜਾਓ, ਇਹਨੂੰ ਸਟ੍ਰੈਚਰ ਤੇ ਪਾਈ ਰੱਖੋ, ਜਾਂ ਤੁਸੀਂ ਸਿਵਲ ਹਸਪੀਟਲ ਜਾਂ ਜਿਹੜੇ ਵੀ ਹਸਪੀਟਲ ਚੋਂ ਤੁਸੀਂ ਲੈ ਕੇ ਆਏ ਹੋ ਉੱਥੇ ਇਹਨੂੰ ਲੈ ਜਾਓ, ਰਿਪੋਰਟ ਆਊਗੀ ਪੌਣੇ ਘੰਟੇ ਤੱਕ।
ਹੂੰ।
ਤਾਂ ਕਈ ਵਾਰੀ ਪਰਿਵਾਰ ਨਾਲ ਹੁੰਦਾ, ਕਈ ਵਾਰੀ ਨਹੀਂ ਵੀ ਹੁੰਦਾ, ਤੇ ਅਸੀਂ ਉਹਨੂੰ ਅੱਠਵੀਂ ਵਾਰ ਜਾ ਕੇ ਅਸੀਂ ਬੈੱਡ ਤੇ ਪਾਉਂਦੇ ਹਾਂ, ਮੰਨ ਲਓ ਸਿਵਲ ਹਸਪੀਟਲ ਜਾਂ ਪ੍ਰਾਈ ਪ੍ਰਾਈਵੇਟ ਹਸਪੀਟਲ।
ਹੂੰ, ਹੂੰ। ਹੂੰ।
ਫਿਰ ਪੌਣੇ ਘੰਟੇ ਬਾਅਦ ਰਿਪੋਰਟ ਆਉਂਦੀ ਹੈ, ਫਿਰ ਡਾਕਟਰ ਦੇਖਦਾ ਉਹ ਉਹ ਕਹਿੰਦਾ ਜੀ ਇਹਦੇ ਸੱਟ ਬਹੁਤ ਜ਼ਿਆਦਾ, ਇਹਨੂੰ ਨਿਊਰੋ ਸਰਜਨ ਦੀ ਲੋੜ ਹੈ। ਉਦੋਂ ਤੱਕ ਪੌਣਾ ਘੰਟਾ ਬੀਤ ਚੁੱਕਿਆ ਹੁੰਦਾ, ਪੰਜ ਚਾਰ ਮਿੰਟਾਂ 'ਚ ਉਹਦਾ ਘੰਟਾ ਬੀਤ ਚੁੱਕਿਆ ਉਹਦੇ ਐਕਸੀਡੈਂਟ ਨੂੰ।
ਹੂੰ। ਬਿਲਕੁਲ।
ਉਹਦੀ ਜਿਹੜੀ ਸਿਰ ਦੀ ਸੱਟ ਆ ਉਹਦੇ ਲਈ ਕੋਈ ਇੰਜੈਕਸ਼ਨ ਨਹੀਂ ਦਿੱਤਾ ਗਿਆ, ਦੇਣਗੇ ਤਾਂ ਤਾਂ ਜੇ ਡਾਕਟਰਾਂ ਨੂੰ ਸੀਟੀ ਸਕੈਨ ਤੇ ਪਤਾ ਹੋਊਗਾ ਜੀ।
ਹੂੰ, ਹੂੰ, ਬਿਲਕੁਲ।
ਘੰਟਾ ਉਹ ਪਿਆ ਰਹਿੰਦਾ ਜੀ ਅੱਠ ਵਾਰ ਚੱਕ ਧਰ 'ਚ ਜੀ।
ਹੂੰ, ਹੂੰ।
ਫਿਰ ਪਰਿਵਾਰ ਆਉਂਦਾ, ਪਰਿਵਾਰ ਕਹਿੰਦਾ ਜੀ ਸਾਡੇ ਆਦੇਸ਼ ਨੇੜੇ ਹੈ ਜੀ, ਜਾਂ ਕਈ ਵਾਰ ਜਿਹੜੇ ਤਾਂ ਅਫੋਰਡ ਕਰ ਸਕਦੇ ਪੈਸੇ ਲਈ ਉਹ ਤਾਂ ਕਹਿੰਦੇ ਪ੍ਰਾਈਵੇਟ ਲੈ ਜਾਓ ਫਟਾਫਟ, ਜਿਹੜੇ ਨਹੀਂ ਕਰ ਸਕਦੇ ਉਹ ਕਹਿੰਦੇ ਜਾਂ ਬਠਿੰਡਾ ਸਿਵਲ ਜਾਂ ਏਮਜ਼ ਜਾਂ ਪਟਿਆਲਾ ਲੈ ਜਾਓ।
ਹੂੰ, ਹੂੰ।
ਜਦੋਂ ਅਸੀਂ ਉਹਨੂੰ ਅੱਠਵੀਂ ਵਾਰ ਤੋਂ ਫੇਰ ਗੱਡੀ ਦੇ ਵਿੱਚ ਰੇਹੜੀ ਦੇ ਵਿੱਚ ਪਾ ਕੇ ਗੱਡੀ ਦੇ ਵਿੱਚ ਪਾਉਂਦੇ ਹਾਂ, ਨੌਵੀਂ ਵਾਰ ਹੋ ਜਾਂਦਾ ਜੀ ਉਹ। ਜਦੋਂ ਉਹਨੂੰ ਪਾਉਂਦੇ ਹਾਂ ਤਾਂ ਗੱਡੀ ਪੰਦਰਾਂ ਵੀਹ ਕਿਲੋਮੀਟਰ ਜਾਂਦੀ ਹੈ ਤੇ ਉਹਦੀ ਰਸਤੇ 'ਚ ਡੈਥ ਹੋ ਜਾਂਦੀ ਹੈ।
ਹੂੰ, ਹੂੰ।
ਉਹ ਪ੍ਰੋਸੈਸ ਨੂੰ ਹੋ ਜਾਂਦਾ ਸਵਾ ਤੋਂ ਡੇਢ ਘੰਟਾ ਜੀ। ਜੇ ਸਰਕਾਰ ਚਾਹੇ ਤਾਂ ਐਕਸੀਡੈਂਟਾਂ ਦੇ ਵਿੱਚ ਇੱਕ ਵੀ ਜਾਨੀ ਜਿਹੜਾ ਨੁਕਸਾਨ ਹੈ ਕਿਸੇ ਦਾ ਨਹੀਂ ਹੋ ਸਕਦਾ।
ਹੂੰ। ਨਾ ਹੋਣ।
ਜੇਕਰ ਇਹੀ ਡਾਕਟਰਾਂ ਦਾ ਪੈਨਲ ਸਰਕਾਰ ਸਿਵਲ ਹਸਪੀਟਲਾਂ ਦੇ ਵਿੱਚ ਬਣਾਵੇ, ਬਾਰਾਂ ਡਾਕਟਰਾਂ ਦਾ ਪੈਨਲ ਬਣਦਾ ਜੀ, ਚਾਰ ਚਾਰ ਡਾਕਟਰਾਂ ਦਾ, ਜਿਹਦੇ ਵਿੱਚ ਮੈਡੀਸਨ ਵਾਲਾ ਆ ਗਿਆ ਜੀ, ਨਿਊਰੋ ਸਰਜਨ ਆ ਗਿਆ ਜੀ, ਹੱਡੀਆਂ ਵਾਲਾ ਆ ਗਿਆ ਜੀ, ਆਰਥੋ ਵਾਲਾ ਆ ਗਿਆ ਜੀ।
ਹੂੰ, ਬਿਲਕੁਲ। ਹੂੰ, ਹੂੰ।